ਮੀਂਹ ਜ਼ਿਆਦਾ ਪੈਣ ਕਾਰਨ ਜੀ, ਆਹ ਦੇਖੋ ਤੁਸੀਂ, ਘਰ ਦੀਆਂ ਕੰਧਾਂ ਤੇ ਬਿਜਲੀ ਵਾਲੇ ਬੋਰਡਾਂ 'ਚ ਪਾਣੀ ਪੈ ਗਿਆ, ਜਿਹਦੇ ਕਰਕੇ ਘਰ ਦੀਆਂ ਟੂਟੀਆਂ ਤੇ ਕੰਧਾਂ ਦੇ ਵਿੱਚ ਅਰਥ ਆਉਣ ਲੱਗ ਗਿਆ। ਦੇਖੋ ਤੁਸੀਂ, ਪਾਣੀ ਪੈ ਰਿਹਾ ਇਹਦੇ ਵਿੱਚ। ਪਾਣੀ ਪੈਣ ਕਾਰਨ ਆਹ ਦੇਖੋ ਤੁਸੀਂ, ਇਹਨਾਂ ਦੇ ਵਿੱਚ ਅਰਥ ਹੋ ਗਏ, ਤਾਂ ਕਰਕੇ ਜਗੂੰ ਬੁਝੂੰ ਕਰੀ ਜਾਂਦੀਆਂ ਨੇ। ਬਲਬ ਵੀ ਆਪਣੇ ਏਦਾਂ ਹੀ ਕਰਦੇ ਨੇ। ਆਹ ਦੇਖੋ, ਅਰਥ ਹੋ ਰਿਹਾ ਇਹਨਾਂ ਦੇ ਵਿੱਚ। ਤੁਹਾਨੂੰ ਇਹਦਾ ਪੱਕਾ ਹੱਲ ਦੱਸਦੇ ਹਾਂ। ਤੁਸੀਂ ਆਪਣੇ ਪਲੱਗ ਵਿੱਚ ਚੈੱਕ ਕਰਨਾ ਹੈਗਾ ਵੀ ਡਬਲ ਫੇਸ ਆ ਰਿਹਾ ਕਿ ਸਿੰਗਲ ਫੇਸ ਆ ਰਿਹਾ। ਆਪਾਂ ਚੈੱਕ ਕਰਦੇ ਹਾਂ। ਆਹ ਦੇਖੋ ਤੁਸੀਂ, ਇੱਧਰਲੀ ਸਾਈਡ ਵੀ ਫੇਸ ਆ ਰਿਹਾ ਹੈਗਾ ਤੇ ਦੂਸਰੀ ਸਾਈਡ ਵੀ ਫੇਸ ਆ ਰਿਹਾ। ਦੇਖੋ, ਦੋਨੇ ਪਾਸੇ ਫੇਸ ਆ ਰਿਹਾ ਹੈਗਾ।
ਵੀ ਡਬਲ ਕਰੰਟ ਆ
ਹਾਂ, ਡਬਲ ਕਰੰਟ ਆ ਰਿਹਾ। ਇਹਦੇ ਕਰਕੇ ਹੀ ਆਪਣੇ ਕੰਧਾਂ 'ਚ ਕਰੰਟ ਆਉਂਦਾ, ਲਾਈਟਾਂ ਜਗੂੰ ਬੁਝੂੰ ਕਰਦੀਆਂ ਨੇਗੀਆਂ। ਇਹਦਾ ਕਾਰਨ ਵੀ ਇਹ ਵੀ ਜਦੋਂ ਆਪਾਂ ਫਿਟਿੰਗ ਕਰਾਉਂਦੇ ਆ, ਉਦੋਂ ਆਪਾਂ ਅਰਥ ਨਹੀਂ ਕਰਾਉਂਦੇ ਹੈਗੇ। ਅਰਥ ਵਾਲਾ ਪੁਆਇੰਟ ਹੁੰਦਾ।
ਇਹਦਾ ਹੱਲ ਕੀ ਹੋਣਾ ਚਾਹੀਦਾ?
ਇਹਦਾ ਹੱਲ ਆਪਾਂ ਕਰਦੇ ਹਾਂ। ਤੁਸੀਂ ਛੋਟਾ ਜਿਹਾ ਕੰਮ ਕਰਨਾ, ਨਾ ਤੁਹਾਨੂੰ ਅਰਥ ਕਰਨ ਦੀ ਲੋੜ, ਤੁਹਾਡੇ ਘਰ ਦੇ ਵਿੱਚ ਕਰੰਟ ਆਉਣੋਂ ਹਟ ਜੂਗਾ। ਆਹ ਮੀਟਰ ਵਾਲੀ ਮੇਨ ਤਾਰ ਆ ਰਹੀ ਹੈ ਬਾਹਰੋਂ, ਜਿੱਥੇ ਆਪਣੇ ਸਾਰੇ ਘਰ ਦੀ ਸਪਲਾਈ ਜੁੜੀ ਹੁੰਦੀ ਹੈ, ਅੱਗੇ ਅਲੱਗ-ਅਲੱਗ ਕਮਰਿਆਂ ਨੂੰ ਜਾਂਦੀ ਹੈ। ਜਿਹੜਾ ਮੇਨ ਜੋੜ ਹੁੰਦਾ, ਇਹ ਖੋਲ੍ਹ ਲਓ ਤੁਸੀਂ। ਦੋਨੇ ਤਾਰਾਂ ਨੂੰ ਖੋਲ੍ਹ ਕੇ ਤੁਸੀਂ, ਇੱਕ ਰੈੱਡ ਤਾਰ ਹੁੰਦੀ ਹੈ ਜੀ, ਇੱਕ ਹੁੰਦੀ ਹੈ ਕਾਲੀ। ਇਹਨਾਂ ਦੋਨਾਂ ਨੂੰ ਤੁਸੀਂ ਚੇਂਜ ਕਰਨਾ। ਜਿਹੜੀ ਰੈੱਡ ਹੈਗੀ ਪਰਲੀ ਸਾਈਡ ਲਾਣੀ ਹੈ, ਜਿਹੜੀ ਕਾਲੀ ਹੈ ਉਹ ਉਰਲੀ ਸਾਈਡ ਲਾਣੀ ਹੈ। ਤਾਰਾਂ ਚੇਂਜ ਕਰ ਲਈਆਂ ਜੀ। ਹੁਣ ਆਪਾਂ ਦੋਨੇ ਫੇਸਾਂ 'ਚ ਦੇਖਾਂਗੇ ਵੀ ਸਿੰਗਲ ਫੇਸ ਹੈ ਕਿ ਹੁਣ ਡਬਲ ਫੇਸ ਹੈ। ਆਜੋ ਜੀ, ਆਪਾਂ ਅੰਦਰ ਚੈੱਕ ਕਰਦੇ ਹਾਂ। ਲਓ ਜੀ, ਇਸ ਬੋਰਡ ਦੇ ਵਿੱਚ ਪਹਿਲਾਂ ਡਬਲ ਫੇਸ ਸੀਗਾ, ਹੁਣ ਆਪਾਂ ਚੈੱਕ ਕਰਦੇ ਹਾਂ। ਇੱਧਰ ਸਿੰਗਲ ਫੇਸ ਤਾਂ ਹੈਗਾ ਇਹਦੇ ਵਿੱਚ। ਤੇ ਲਓ ਜੀ, ਹੁਣ ਖਤਮ ਹੋ ਗਿਆ, ਸਿੰਗਲ ਅਰਥ ਹੋ ਗਿਆ ਇਹਦੇ ਵਿੱਚ। ਇਸ ਤਰੀਕੇ ਨਾਲ ਤਾਰਾਂ ਚੇਂਜ ਕਰਕੇ ਤੁਸੀਂ ਵੀ ਆਪਣੇ ਘਰ ਦਾ ਕਰੰਟ ਸਿੰਗਲ ਫੇਸ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਕਿਉਂਕਿ ਸਾਰਿਆਂ ਤੱਕ ਪਹੁੰਚ ਸਕੇ, ਸਾਰਿਆਂ ਦੇ ਕੰਮ ਦੀ ਵੀਡੀਓ ਹੈ।